ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਕੈਨੇਡਾ ਚੋਂ ਦੋ ਮੁੰਡੇ, ਸਕੇ ਭਾਈ ਨੇ ਜੀ, ਤੇ ਦੋ ਇੰਡੀਆ 'ਚ ਸਕੀਆਂ ਭੈਣਾਂ ਚਾਹੀਦੀਆਂ ਨੇ। ਮੁੰਡੇ ਇੱਕ ਤਾਂ 24 ਸਾਲ ਦਾ, ਇੱਕ ਮੁੰਡਾ 22 ਸਾਲ ਦਾ, ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਹਲਾ ਨਹੀਂ ਸਾਲ ਸਾਲ ਛੋਟੀਆਂ ਹੋਣ ਤੇ ਦੋ ਸਕੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ। ਤੇ ਵੀਡੀਓ ਨੂੰ ਕਰਦੇ ਦੱਬ ਕੇ ਸ਼ੇਅਰ। ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਏ ਦੇ ਵਿੱਚੋਂ ਮੁੰਡੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਆਈ ਹੈ ਇੱਕ ਅੰਮ੍ਰਿਤਧਾਰੀ ਭੈਣ, ਤੇ ਭੈਣ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਹੈ ਤੇ ਮੁੰਡਾ ਆਪਾਂ ਨੂੰ ਅੰਮ੍ਰਿਤਧਾਰੀ ਹੋਈ ਚਾਹੀਦਾ ਜੀ। ਭੈਣ ਦੀ ਉਮਰ ਹੈਗੀ ਹੈ 29 ਸਾਲ ਤੇ ਮੁੰਡਾ 1-2 ਸਾਲ ਬੜਾ ਹੋਵੇ। ਕੁਮਾਰੀ ਹੈ ਭੈਣ, ਵਿਆਹ ਵਧੀਆ ਕਰ ਦੇਣਗੇ। 5 ਤੋਂ 7 ਕਿੱਲਿਆਂ ਦੇ ਵਿੱਚ ਮੁੰਡਾ ਹੋਵੇ, ਸਿੰਪਲ ਵਿਆਹ ਕਰਨਗੇ, ਘਰੇ ਵਿਆਹ ਘਰੇ ਕਰਦੇ ਹੁੰਦੇ ਨੇ ਜਿਵੇਂ। ਤੇ ਅੰਮ੍ਰਿਤ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਏ ਹੋਏ ਹਾਂ ਅਸੀਂ ਪਟਿਆਲੇ ਦੁੱਖਨਿਵਾਰਨ ਗੁਰਦੁਆਰੇ ਦੇ ਵਿੱਚ। ਤੇ ਪਿਛਲੀ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ। ਅਸੀਂ ਆਏ ਹੋਏ ਹਾਂ ਇੱਥੇ ਦੇਗ ਦਗਈਆ ਕਰਾਉਣ, ਕਹਿੰਦੇ ਗੁਰਦੁਆਰੇ 'ਚ ਦਿਖਾਵਾਂਗੇ। ਤੇ ਜਿਹੜਾ ਜਿਹੜਾ ਵਾਹਿਗੁਰੂ ਤੇ ਯਕੀਨ ਕਰਦਾ, ਵਾਹਿਗੁਰੂ ਜ਼ਰੂਰ ਲਿਖ ਦਿਓ ਜੀ ਤੇ ਕਰ ਲਓ ਦਰਸ਼ਨ ਤੇ ਦੇਖੋ।
ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਮੁਸਲਮਾਨਾਂ ਦੀ ਗੁੱਡੀ ਤੇ ਕਾਸਟ ਹੈਗੀ ਉਹਨਾਂ ਦੀ ਮਰਾਸੀ ਮੁਸਲਮਾਨ, ਮਰਾਸੀ ਨੇ ਜਿਹੜੇ, ਮਰਾਸੀ ਹੁੰਦੇ ਨੇ ਜਿਹੜੇ, ਤੇ ਉਹਨਾਂ ਦੀ ਕੁੜੀ ਹੈਗੀ ਆਪਣੇ ਕੋਲੇ ਕੈਨੇਡਾ 'ਚ PR ਤੇ 25 ਸਾਲ ਉਮਰ ਹੈ ਭੈਣ ਦੀ। ਤੇ ਜੇ ਕੋਈ ਮੇਰਾ ਵੀਰ ਲੱਗਿਆ ਹੋਇਆ, ਸਾਰਾ ਖਰਚਾ ਉਹਨਾਂ ਦਾ ਦੇ ਸਕਦਾ, 30 ਕੁ ਲੱਖ ਰੁਪਈਆ ਡਿਮਾਂਡ ਆ ਉਹਨਾਂ ਦੀ, ਤੇ ਜੇ ਕੋਈ ਮੇਰਾ ਵੀਰ ਦੇ ਸਕਦਾ ਤਾਂ ਮੇਰੇ ਨਾਲ ਸੰਪਰਕ ਕਰੋ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਹਿਰਿਆਂ ਦਾ ਮੁੰਡਾ, ਉਮਰ ਹੈਗੀ ਆ 29 ਸਾਲ ਤੇ ਵੀਰ ਇੰਗਲੈਂਡ ਦੇ ਵਿੱਚ ਹੈ ਪੱਕਾ। ਤੇ ਆਪਾਂ ਨੂੰ ਚਾਹੀਦੀ ਹੈ ਜੀ ਮਹਿਰਿਆਂ ਦੀ ਗੁੱਡੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਤੇ ਆਪਾਂ ਨੂੰ ਮਹਿਰਿਆਂ ਦੀ ਗੁੱਡੀ ਹੀ ਚਾਹੀਦੀ ਹੈ। ਗੁੱਡੀ ਵੀਰ ਤੋਂ ਛੋਟੀ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵੀਰ ਗੁਰਸਿੱਖ ਹੈ ਜੀ। ਤੇ ਜੇ ਕੋਈ ਮੇਰੀ ਭੈਣ ਮਹਿਰਿਆਂ ਦੀ ਕੁੜੀ ਗੁਰਸਿੱਖ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਮਜ਼੍ਹਬੀ ਸਿੰਘਾਂ ਦਾ ਮੁੰਡਾ, ਉਮਰ ਹੈਗੀ ਹੈ 28 ਸਾਲ ਤੇ ਏਰੀਆ ਹੈਗਾ ਪਟਿਆਲਾ। ਤੇ ਆਪਾਂ ਨੂੰ ਚਾਹੀਦੀ ਹੈ ਮਜ਼੍ਹਬੀ ਸਿੰਘਾਂ ਦੀ ਕੁੜੀ, ਮੁੰਡੇ ਦੀ ਉਮਰ 28 ਸਾਲ ਹੈ ਜੀ, ਧਿਆਨ ਨਾਲ ਸੁਣ ਲਓ। ਮੁੰਡਾ ਮਲੇਸ਼ੀਆ ਦੇ ਵਿੱਚ ਹੈ, ਤਨਖਾਹ ਵਧੀਆ ਹੈ। ਤੇ ਜੇ ਕੋਈ ਮੇਰੀ ਭੈਣ ਮਲੇਸ਼ੀਆ ਦੇ ਵਿੱਚ ਜਾਣ ਦੀ ਚਾਹਨਾ ਰੱਖਦੀ ਹੈ, ਵਿਆਹ ਕਰਾਉਣਾ ਚਾਹੁੰਦੀ ਹੈ ਵੀਰ ਦੇ ਨਾਲ, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਕੁੜੀ ਆਪਾਂ ਨੂੰ ਮਜ਼੍ਹਬੀ ਸਿੰਘਾਂ ਦੀ ਚਾਹੀਦੀ ਹੈ ਜੀ। ਧੰਨਵਾਦ।